ਨੰਗਲ ਪੁਲਿਸ ਦੀ ਵੱਡੀ ਸਰਜੀਕਲ ਸਟ੍ਰਾਈਕ, ਅਪਰਾਧੀਆਂ ਵਿੱਚ ਮਚੀ ਹਾਹਾਕਾਰ। ਨੰਗਲ ਪੁਲਿਸ ਦਾ ਵੱਡਾ ਐਕਸ਼ਨ, ਤੇਰਾਂ ਦੇ ਖਿਲਾਫ ਮਾਮਲੇ ਦਰਜ। ਖਾਕੀ ਦਾ ਖੌਫ, ਤੇਰਾਂ ਅਪਰਾਧੀਆਂ ਉੱਤੇ ਗਿਰੀ ਗਾਜ, ਨੰਗਲ ਪੁਲਿਸ ਦਾ ਜ਼ਬਰਦਸਤ ਆਗਾਜ਼। ਗੈਂਗਸਟਰ, ਨਸ਼ਾ ਤਸਕਰੀ ਅਤੇ ਮਾਈਨਿੰਗ ਮਾਫੀਆ ਖਿਲਾਫ ਵਿੱਢੀ ਜੰਗ, ਥਾਣਾ ਮੁਖੀ ਅਤੇ ਪੂਰੀ ਟੀਮ ਨੂੰ ਸ਼ਹਿਰ ਵਾਸੀਆਂ ਦਾ ਸਲਾਮ। ਨੰਗਲ ਪੁਲਿਸ ਨੇ ਦਿਖਾਇਆ ਰੌਦਰ ਰੂਪ, ਤੇਰਾਂ ਅਪਰਾਧੀਆਂ ਤੇ ਗਿਰੀ ਗਾਜ। ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime ਤੇ ਮੈਂ ਹਾਂ ਕੇ ਸਿੰਘ ਰਾਣਾ। ਨੰਗਲ ਇਲਾਕੇ ਦੇ ਵਿੱਚ ਅਪਰਾਧਿਕ ਅਨਸਰਾਂ ਦੇ ਖਾਤਮੇ ਲਈ police ਨੇ ਹੁਣ ਤੱਕ ਦੀ ਸਭ ਤੋਂ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਹੈ। ਐਕਸਕਲੂਸਿਵ ਜਾਣਕਾਰੀ ਦੇ ਅਨੁਸਾਰ ਥਾਣਾ ਮੁਖੀ ਨੰਗਲ ਦੀ ਅਗਵਾਈ ਹੇਠ police ਨੇ ਇੱਕੋ ਸਮੇਂ ਕਈ ਥਾਵਾਂ ਉੱਤੇ ਛਾਪੇਮਾਰੀ ਕਰਕੇ ਨਸ਼ੇ ਤਸਕਰਾਂ, ਮਾਈਨਿੰਗ ਮਾਫੀਆ, ਗੈਂਗਸਟਰਾਂ ਅਤੇ ਸਮਾਜ ਵਿਰੋਧੀ ਅਨਸਰਾਂ ਦੀ ਕਮਰ ਤੋੜ ਦਿੱਤੀ ਹੈ। ਨੰਗਲ ਨੂੰ ਅਪਰਾਧ ਮੁਕਤ ਕਰਨ ਲਈ ਥਾਣਾ ਮੁਖੀ ਨੰਗਲ ਅਤੇ ਪੰਜਾਬ police ਦੀ ਟੀਮ ਨੇ ਦਿਖਾਈ ਵੱਡੀ ਮੁਸਤੈਦੀ। ਸਮਾਜ ਵਿਰੋਧੀ ਅਨਸਰਾਂ ਦੀ ਹੁਣ ਖੈਰ ਨਹੀਂ ਹੋਵੇਗੀ। ਪੰਜਾਬ ਸਰਕਾਰ ਅਤੇ police ਪ੍ਰਸ਼ਾਸਨ ਵੱਲੋਂ ਨਸ਼ਿਆਂ ਅਤੇ ਗੈਰ ਕਾਨੂੰਨੀ ਗਤੀਵਿਧੀਆਂ ਵਿਰੁੱਧ ਜ਼ੀਰੋ ਟੋਲਰੈਂਸ ਦੀ ਨੀਤੀ ਤਹਿਤ ਨੰਗਲ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਥਾਣਾ ਮੁਖੀ ਨੰਗਲ ਸਿਮਰਨਜੀਤ ਸਿੰਘ ਦੀ ਅਗਵਾਈ ਦੇ ਹੇਠ police ਟੀਮ ਨੇ ਵੱਖ-ਵੱਖ ਮਾਮਲਿਆਂ ਦੇ ਵਿੱਚ ਤੇਰਾਂ ਵਿਅਕਤੀਆਂ ਵਿਰੁੱਧ ਮੁਕੱਦਮੇ ਦਰਜ ਕਰਕੇ ਇਲਾਕੇ ਦੇ ਵਿੱਚ ਸਰਗਰਮ ਮਾਫੀਆ ਅਤੇ ਅਪਰਾਧੀਆਂ ਨੂੰ ਸਾਫ਼ ਤੇ ਸਪਸ਼ਟ ਸੰਦੇਸ਼ ਦੇ ਦਿੱਤਾ ਹੈ। ਇਸ ਕਾਰਵਾਈ ਨੇ ਨਸ਼ਾ ਤਸਕਰ, ਗੈਂਗਸਟਰ ਅਤੇ ਮਾਈਨਿੰਗ ਮਾਫੀਆ ਦੀਆਂ ਚੂਲਾਂ ਹਿਲਾ ਦਿੱਤੀਆਂ ਹਨ। ਨੰਗਲ ਪੁਲਿਸ ਵੱਲੋਂ ਕੀਤੀ ਗਈ ਇਹ ਕਾਰਵਾਈ ਮੁੱਖ ਤੌਰ ਉੱਤੇ ਚਾਰ ਵੱਡੇ ਖੇਤਰਾਂ ਤੇ ਕੇਂਦਰਿਤ ਰਹੀ: ਨਸ਼ਾ ਤਸਕਰ, ਮਾਈਨਿੰਗ ਮਾਫੀਆ, ਗੈਂਗਸਟਰ ਅਤੇ ਅਸਮਾਜਿਕ ਅਨਸਰ। police ਵੱਲੋਂ ਮਾਈਨਿੰਗ ਐਕਟ ਦੇ ਵਿੱਚ ਦੋਸ਼ੀ ਸਤੀਸ਼ ਕੁਮਾਰ ਉਰਫ ਕਾਕਾ ਪੁੱਤਰ ਗੁਰਦਿਆਲ ਸਿੰਘ ਵਾਸੀ ਪਿੰਡ ਭਲਾਨ, ਰੂਪਲਾਲ ਉਰਫ ਰੂਪਾ ਪੁੱਤਰ ਰਾਮ ਆਸਰਾ ਵਾਸੀ ਪਿੰਡ ਗੋਲੀ ਥਾਣਾ ਨੰਗਲ, ਗੁਰਚਰਨ ਸਿੰਘ ਉਰਫ ਬਿੱਕਾ ਪੁੱਤਰ ਦਰਸ਼ਨ ਸਿੰਘ ਵਾਸੀ ਪਿੰਡ ਪਲਾਸੀ, ਗੁਰਦੀਪ ਸਿੰਘ ਉਰਫ ਹੈਪੂ ਪੁੱਤਰ ਗੁਰਮੇਲ ਚੰਦ ਵਾਸੀ ਪਿੰਡ ਭਲਾਨ ਥਾਣਾ ਨੰਗਲ ਨੂੰ ਗ੍ਰਿਫਤਾਰ ਕੀਤਾ ਗਿਆ। ਉੱਥੇ ਹੀ ਐਨਡੀਪੀਐਸ ਐਕਟ ਵਰਖਲਾਫ ਹਰਪ੍ਰੀਤ ਸਿੰਘ ਉਰਫ ਜੱਗੂ ਪੁੱਤਰ ਬਖਸ਼ੀਸ਼ ਸਿੰਘ ਵਾਸੀ ਪਿੰਡ ਕੁਲਗਰਾ, ਪਵਨ ਕੁਮਾਰ ਪੁੱਤਰ ਸੁਭਾਸ਼ ਚੰਦ ਵਾਸੀ ਪਿੰਡ ਦੜੋਲੀ ਅੱਪਰ, ਅਜੇ ਕੁਮਾਰ ਪੁੱਤਰ ਤੀਰਥਰਾਮ ਵਾਸੀ ਪਲਾਟ ਨੰਬਰ ਚਾਰ ਪੋਲੋ ਰਾਮ ਸਰਾਂ ਨੰਗਲ, ਸੁਨੀਲ ਕੁਮਾਰ ਪੁੱਤਰ ਚਮਨ ਲਾਲ ਵਾਸੀ ਮਕਾਨ ਨੰਬਰ ਪੰਜ ਸੌ ਬਿਆਸੀ ਜੀ ਬਲਾਕ ਨੰਗਲ, ਰਾਜਕੁਮਾਰ ਉਰਫ ਰਾਜੂ ਪੁੱਤਰ ਹਰੀ ਰਾਮ ਵਾਸੀ ਰਾਏਪੁਰ ਥਾਣਾ ਨੰਗਲ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਗਏ ਹਨ, ਜਦਕਿ ਹਰਜਿੰਦਰਪਾਲ ਸਿੰਘ ਉਰਫ ਮਹਿੰਦਰਪਾਲ ਸਿੰਘ ਪੁੱਤਰ ਸੁਰਜੀਤ ਸਿੰਘ ਵਾਸੀ ਪਿੰਡ ਬੇਲਾ ਰਾਮਗੜ੍ਹ ਅਤੇ ਗੁਰਦੀਪ ਸਿੰਘ ਉਰਫ ਲਾਲੀ ਪੁੱਤਰ ਕੇਵਲ ਸਿੰਘ ਵਾਸੀ ਪਿੰਡ ਦੜੋਲੀ ਥਾਣਾ ਨੰਗਲ ਦੇ ਖਿਲਾਫ ਰੋਕੂ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਹੁਣ ਗੱਲ ਕਰਦੇ ਹਾਂ ਕਿ ਆਖਿਰ ਕਿਉਂ ਹੋ ਰਹੀ ਹੈ police ਦੀ ਤਾਰੀਫ। ਥਾਣਾ ਮੁਖੀ ਨੰਗਲ ਸਿਮਰਨਜੀਤ ਸਿੰਘ ਦੀ ਇਸ ਦਲੇਰਾਨਾ ਕਾਰਵਾਈ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਕਾਨੂੰਨ ਤੋਂ ਉੱਪਰ ਕੋਈ ਨਹੀਂ। ਲੋਕ ਹੁਣ ਖੁਦ ਨੂੰ ਪਹਿਲਾਂ ਨਾਲੋਂ ਵੱਧ ਸੁਰੱਖਿਅਤ ਮਹਿਸੂਸ ਕਰ ਰਹੇ ਹਨ। ਇਸ ਕਾਰਵਾਈ ਨੇ ਜਨਤਾ ਵਿੱਚ police ਪ੍ਰਤੀ ਵਿਸ਼ਵਾਸ ਵਧਾਇਆ ਹੈ। ਥਾਣਾ ਮੁਖੀ ਨੰਗਲ ਦੀ ਰਣਨੀਤੀ ਅਤੇ ਤਤਪਰਤਾ ਦੀ ਚਾਰੇ ਪਾਸੇ ਤਾਰੀਫ ਹੋ ਰਹੀ ਹੈ। police ਦੀ ਇਸ ਮੁਸਤੈਦੀ ਦੇ ਕਾਰਨ ਹੀ ਇੰਨੀ ਵੱਡੀ ਗਿਣਤੀ ਦੇ ਵਿੱਚ ਮਾਮਲੇ ਦਰਜ ਕਰਕੇ ਅਪਰਾਧੀਆਂ ਦੇ ਹੌਸਲੇ ਪਸਤ ਕੀਤੇ ਗਏ ਹਨ। ਇਹ ਕਾਰਵਾਈ ਨਾ ਸਿਰਫ ਅਪਰਾਧ ਨੂੰ ਰੋਕੇਗੀ, ਸਗੋਂ ਆਉਣ ਵਾਲੇ ਸਮੇਂ ਦੇ ਵਿੱਚ ਗੈਰ ਕਾਨੂੰਨੀ ਧੰਦਿਆਂ ਦੇ ਵਿੱਚ ਲੱਗੇ ਲੋਕਾਂ ਲਈ ਇੱਕ ਵੱਡੀ ਚੇਤਾਵਨੀ ਸਾਬਤ ਹੋਵੇਗੀ। ਸੂਤਰਾਂ ਮੁਤਾਬਕ ਥਾਣਾ ਮੁਖੀ nangal ਵੱਲੋਂ ਖੁਦ ਪੂਰੇ ਆਪਰੇਸ਼ਨ ਦੀ ਨਿਗਰਾਨੀ ਕੀਤੀ ਗਈ। ਇਹ ਕਾਰਵਾਈ ਇੰਨੀ ਗੁਪਤ ਰੱਖੀ ਗਈ ਸੀ ਕਿ ਅਪਰਾਧੀਆਂ ਨੂੰ ਸੰਭਲਣ ਦਾ ਮੌਕਾ ਤੱਕ ਨਹੀਂ ਮਿਲਿਆ। ਪੰਜਾਬ police ਦੇ ਇਸ ਕੰਮ ਦੀ ਇਲਾਕੇ ਦੇ ਲੋਕਾਂ ਵੱਲੋਂ ਖੁੱਲ੍ਹ ਕੇ ਤਾਰੀਫ ਕੀਤੀ ਜਾ ਰਹੀ ਹੈ। ਥਾਣਾ ਮੁਖੀ ਸਿਮਰਨਜੀਤ ਸਿੰਘ ਨੇ ਕਿਹਾ, ਸਾਡਾ ਮਕਸਦ nangal ਨੂੰ ਪੂਰੀ ਤਰ੍ਹਾਂ ਅਪਰਾਧ ਮੁਕਤ ਕਰਨਾ ਹੈ। ਕਿਸੇ ਵੀ ਗਲਤ ਅਨਸਰ ਨੂੰ ਬਖਸ਼ਿਆ ਨਹੀਂ ਜਾਵੇਗਾ। ਹੁਣ ਸਾਡਾ ਫਰਜ਼ ਹੈ police ਪ੍ਰਸ਼ਾਸਨ ਦਾ ਸਾਥ ਦਿਓ ਤਾਂ ਜੋ ਸਾਡਾ nangal ਨਸ਼ਾ ਮੁਕਤ ਅਤੇ ਅਪਰਾਧ ਮੁਕਤ ਬਣ ਸਕੇ। ਬਿਨਾਂ ਕਿਸੇ ਡਰ ਤੋਂ police ਨੂੰ ਅਜਿਹੇ ਅਨਸਰਾਂ ਬਾਰੇ ਜਾਣਕਾਰੀ ਦੇਵੋ। ਸਰਕਾਰ ਦੇ ਟੋਲ ਫ੍ਰੀ ਨੰਬਰ ਤੇ ਤੁਹਾਡੀ ਪਹਿਚਾਣ ਗੁਪਤ ਰੱਖੀ ਜਾਵੇਗੀ। ਧੰਨਵਾਦ।
ਹਾਂਜੀ, ਜਿਵੇਂ ਆਪ ਜੀ ਨੂੰ ਪਤਾ ਹੀ ਹੈ ਜੀ, ਪੰਜਾਬ ਸਰਕਾਰ ਦੀ ਜਿਹੜੀ ਅ, ਗੈਂਗਸਟਰਾਂ ਅਤੇ ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਹੈ, ਉਸ ਦੇ ਤਹਿਤ ਮਾਣਯੋਗ ਡੀਜੀਪੀ ਸਾਹਿਬ ਅਤੇ ਮਾਣਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਪਿਛਲੇ ਕਈ ਦਿਨਾਂ ਤੋਂ ਅਸੀਂ ਇਹ ਕਾਰਵਾਈ ਇਹ ਗੈਂਗਸਟਰਾਂ ਦੇ ਖਿਲਾਫ ਤੇ ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ ਕਰ ਰਹੇ ਹਾਂ, ਜਿਸ ਦੇ ਤਹਿਤ ਅਸੀਂ ਹੁਣ ਤੱਕ ਤੇਰਾਂ ਵਿਅਕਤੀਆਂ ਦੀ ਅਰੈਸਟ ਕੀਤਾ ਹੈ, ਜਿਨ੍ਹਾਂ ਨੂੰ ਵੱਖ-ਵੱਖ ਮੁਕੱਦਮਿਆਂ ਦੇ ਤਹਿਤ ਕੁਝ ਵਿਅਕਤੀਆਂ ਦੇ ਖਿਲਾਫ ਅਸੀਂ ਨਵੇਂ ਮੁਕੱਦਮੇ ਦਰਜ ਕੀਤੇ ਆ ਤੇ ਕਈਆਂ ਨੂੰ ਅਸੀਂ ਰੋਕੂ ਕਾਰਵਾਈ ਦੇ ਵਿੱਚ ਵੀ ਬੰਦ ਕੀਤਾ ਹੈ।
ਤੇ ਕਿੰਨੇ ਬੰਦੇ ਹੁਣ ਜੇਲ੍ਹ ਭੇਜੇ ਗਏ ਆ ਜੀ?
ਹੁਣ ਤੱਕ ਜੀ ਅਸੀਂ ਤੇਰਾਂ ਬੰਦੇ ਜਿਹੜੇ ਆ ਉਹ ਜੇਲ੍ਹ ਭੇਜ ਦਿੱਤੇ ਆ ਜੀ, ਤੇ ਜਿਹੜੀ ਇਹ ਕਾਰਵਾਈ ਆ ਅੱਗੇ ਵੀ ਇਸ ਤਰ੍ਹਾਂ ਜਾਰੀ ਹੈ।
ਕੀ ਸੁਨੇਹਾ ਹੈ ਜੀ ਜਿਹੜੇ ਕ੍ਰਾਈਮ ਵਾਲੇ ਬੰਦੇ ਆ?
ਇਸ ਦੇ ਵਿੱਚ ਇਹੀ ਹੈ ਜੀ ਵੀ ਜਿਹੜਾ ਵੀ ਕਾਨੂੰਨ ਮੁਤਾਬਕ ਕਾਨੂੰਨ ਨੂੰ ਤੋੜੇਗਾ ਜੀ, ਜਾਂ ਜਿਹੜਾ ਵੀ ਅਜਿਹੀਆਂ ਕਾਰਵਾਈਆਂ ਦੇ ਵਿੱਚ ਲਿਪਤ ਹੋਏਗਾ ਜੀ, ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਇੱਕ ਜਿਵੇਂ ਤੁਸੀਂ ਦੱਸਿਆ ਮਾਈਨਿੰਗ ਜਾਂ ਕ੍ਰਾਈਮ ਜਾਂ ਨਸ਼ਾ ਜਾਂ ਚਿੱਟਾ, ਉਹਦੇ ਸੰਬੰਧ 'ਚ ਕੋਈ ਜਾਣਕਾਰੀ ਦੇਣਾ ਚਾਹੁੰਦੇ, ਲੋਕ ਡਰਦੇ ਬੜੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ? ਲੋਕ ਸ਼ਿਕਾਇਤ ਕਰਨ ਤੇ ਜਾਂ ਜਾਣਕਾਰੀ ਦੇਣ ਤੋਂ ਡਰਦੇ ਆ, ਉਹਨਾਂ ਬਾਰੇ ਕੀ ਬੋਲੋਗੇ?
ਦੇਖੋ ਜੀ, ਇਸ ਦੇ ਤਹਿਤ ਆਪ ਜੀ ਨੂੰ ਪਹਿਲਾਂ ਹੀ ਪਤਾ ਹੈ ਵੀ ਜਿਹੜੀ ਪੰਜਾਬ ਸਰਕਾਰ ਦੀ ਹੈਲਪਲਾਈਨ ਨੰਬਰ ਹੈ, ਉਹ ਸਾਰੇ ਅਸੀਂ ਪਿੰਡਾਂ ਦੇ ਵਿੱਚ ਜਾ ਕੇ, ਸਕੂਲਾਂ ਦੇ ਵਿੱਚ ਜਾ ਕੇ, ਲੋਕਾਂ ਨਾਲ ਮੀਟਿੰਗਾਂ ਕਰਕੇ ਵੀ ਦੱਸ ਚੁੱਕੇ ਹਾਂ। ਉਹ ਹੈਲਪਲਾਈਨ ਨੰਬਰ ਤੇ ਜਿਹੜੀ ਜਾਣਕਾਰੀ ਹੈ ਉਹ ਬਿਲਕੁਲ ਗੁਪਤ ਰਹਿੰਦੀ ਹੈ। ਉਹਦੇ ਵਿੱਚ ਕਿਹੜੇ ਵਿਅਕਤੀ ਨੇ ਜਾਣਕਾਰੀ ਦਿੱਤੀ ਹੈ, ਕਿਸ ਫੋਨ ਨੰਬਰ ਤੋਂ ਮੈਸੇਜ ਆਇਆ, ਇੱਕ ਤਰ੍ਹਾਂ ਦਾ ਚੈਟ ਬੋਰਡ ਆ ਉਹ ਉਹ ਜਾਣਕਾਰੀ ਹੈ ਜਿਹੜੀ ਉਹ ਪਬਲਿਕ ਦੇ ਵਿੱਚ ਜਾਂ police ਪ੍ਰਸ਼ਾਸਨ ਤੱਕ ਵੀ ਨਹੀਂ ਜਾਂਦੀ ਹੈਗੀ ਵੀ ਕਿਹਨੇ ਕੰਪਲੇਂਟ ਕੀਤੀ ਹੈ। ਇਸ ਕਰਕੇ ਇਹਦੇ ਵਿੱਚ ਡਰਨ ਜਾਂ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਕੋਈ ਵੀ ਵਿਅਕਤੀ ਹੈ, ਜਦੋਂ ਮਰਜ਼ੀ ਇਸ ਨੰਬਰ ਤੇ, ਹੈਲਪਲਾਈਨ ਨੰਬਰ ਤੇ ਆਪਣੀ ਕੰਪਲੇਂਟ WhatsApp chat board ਦੇ ਦੁਆਰਾ ਦੇ ਸਕਦਾ।
ਠੀਕ।